ਬਹੁਤ ਵੱਡੀ ਖਬਰ ਆ, ਜਿਵੇਂ ਕਿ ਪੰਜਾਬ ਦੇ ਅੰਦਰ ਪੰਜਾਬ ਦੇ ਹੀ ਮੁੱਖ ਮੰਤਰੀ ਦੇ ਖਿਲਾਫ ਹਰਸਿਮਰਤ ਕੌਰ ਬਾਦਲ ਨੇ ਬਹੁਤ ਸਾਰੀਆਂ ਔਰਤਾਂ ਖੜੀਆਂ ਕਰ ਦਿੱਤੀਆਂ ਸੀ। ਪਰ ਜਿਹੜੀ ਖਬਰ ਤੁਸੀਂ ਅੱਜ ਵੇਖਣ ਜਾ ਰਹੇ ਹੋ, ਬਾਦਲਾਂ ਦੇ ਘਰ ਦੇ ਮੂਹਰੇ ਇੱਕ ਬਹੁਤ ਵੱਡਾ ਪ੍ਰਦਰਸ਼ਨ ਪੰਜਾਬ ਦੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਕਿਹੜੀ ਵਿਰੋਧਤਾ ਕੱਢ ਰਹੇ ਸੀ ਤਾਂ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਹਰਸਿਮਰਤ ਕੌਰ ਬਾਦਲ। ਇਹ ਕਿਹੜੀ ਗੱਲ ਤੋਂ ਰੌਲਾ ਪੈ ਗਿਆ ਕਿ ਮੁੱਖ ਮੰਤਰੀ ਨੇ ਕਹਿੰਦੇ ਜੀ ਹਰਸਿਮਰਤ ਕੌਰ ਬਾਦਲ ਨੂੰ ਮੰਦਾ ਚੰਗਾ ਬੋਲ ਦਿੱਤਾ ਹੈ। ਪਰ ਕੀ ਬੋਲਿਆ ਸੀ, ਪਹਿਲਾਂ ਮੈਂ ਤੁਹਾਨੂੰ ਉਹੀ ਸੁਣਾਉਂਗਾ ਮੁੱਖ ਮੰਤਰੀ ਦੇ ਮੂੰਹੋਂ। ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੀਆਂ ਕਈ ਔਰਤਾਂ ਨੂੰ ਇਕੱਠਾ ਕਰ ਲਿਆ, ਫੇਰ ਮੁੱਖ ਮੰਤਰੀ ਦੇ ਖਿਲਾਫ ਉਹਨਾਂ ਦੇ ਘਰ ਦੇ ਮੂਹਰੇ ਧਰਨਾ ਲਗਵਾ ਦਿੱਤਾ ਸੀ। ਪਰ ਹਰਸਿਮਰਤ ਕੌਰ ਬਾਦਲ ਤੇ ਇਹ ਬਾਜੀ ਪੁੱਠੀ ਪੈ ਚੁੱਕੀ ਹੈ, ਕਿਉਂਕਿ ਅਕਸਰ ਤੁਹਾਨੂੰ ਵੀ ਪਤਾ ਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਵੱਡੇ ਪੱਧਰ ਦੇ ਉੱਤੇ ਪ੍ਰਸ਼ੰਸਾ ਹੋ ਰਹੀ ਹੈ, ਔਰ ਦੂਜੇ ਪਾਸੇ ਅਕਾਲੀ ਦਲ ਨੇ ਕਈ ਚੈਨਲਾਂ ਦੇ ਥਰੂ ਔਰ ਕਈ ਬੰਦੇ ਬੁੜੀਆਂ ਦੇ ਥਰੂ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਨਾਮ ਕਰਨ ਦੀ ਇੱਕ ਮੁਹਿੰਮ ਰਚ ਲਈ ਹੈ। ਕਈ ਸਾਰੇ ਲੋਕ ਨੇ ਜਿਹੜੇ ਮੁੱਖ ਮੰਤਰੀ ਦੇ ਖਿਲਾਫ ਖੜੇ ਕੀਤੇ ਗਏ ਨੇ, ਉਹ ਵੀ ਤੁਹਾਡੇ ਸਾਹਮਣੇ ਦਿਖਾਵਾਂਗੇ। ਪਰ ਪਹਿਲੀ ਖਬਰ, ਪੰਜਾਬ ਦੇ ਮੁੱਖ ਮੰਤਰੀ ਨੇ ਹਰਸਿਮਰਤ ਕੌਰ ਬਾਦਲ ਨੂੰ ਕੀ ਕਿਹਾ ਸੀ, ਜਿਹੜੀ ਗੱਲ ਤੋਂ ਰੌਲਾ ਪੈ ਗਿਆ। ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਨੇ ਜਿਹੜੀਆਂ ਜਨਾਨੀਆਂ ਨੂੰ ਜਾਂ ਔਰਤਾਂ ਕਹਿ ਲਓ, ਉਹਨਾਂ ਨੇ ਮੁੱਖ ਮੰਤਰੀ ਦੇ ਖਿਲਾਫ ਖੜੀਆਂ ਕਰ ਦਿੱਤੀਆਂ ਨੇ, ਉਹਨਾਂ ਦਾ ਕੀ ਕਹਿਣਾ ਹੈ? ਕਿਉਂਕਿ ਇੱਕ ਪਾਸੇ ਅਕਾਲੀ ਦਲ ਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਧੋਖਾਧੜੀ ਦੇ ਨਾਲ ਫੇਰ ਤੋਂ ਵਰਗਲਾ ਕੇ ਪੰਜਾਬ ਦੇ ਅੰਦਰ ਵਾਪਸੀ ਕਰ ਲਾਂਗੇ, ਪਰ ਨਹੀਂ, ਕਿਉਂਕਿ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਖਬਰ ਦੇ ਨਾਲ ਅਕਾਲੀ ਦਲ ਦੇ ਵੀ ਹੋਸ਼ ਉੱਡ ਗਏ ਨੇ, ਕਿਉਂਕਿ ਅਕਾਲੀ ਦਲ ਨੂੰ ਪੂਰੇ ਪੰਜਾਬ ਭਰ ਦੇ ਅੰਦਰ ਕੋਈ ਵੀ ਬੰਦਾ ਯਾਨੀ ਪੰਜਾਬ ਦੇ ਅੰਦਰ ਐਕਸੈਪਟ ਨਹੀਂ ਕਰ ਰਿਹਾ। ਐਸੇ ਕਰਕੇ ਤਾਂ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਘਰੇ ਬਿਠਾ ਦਿੱਤਾ ਔਰ ਅੱਜ ਵੀ ਪੰਜਾਬ ਦੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਕਿਵੇਂ ਲੋਕ ਖੜਦੇ ਨੇ, ਇਹੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ। ਔਰ ਮੁੱਖ ਮੰਤਰੀ ਨੇ ਹਰਸਿਮਰਤ ਕੌਰ ਬਾਦਲ ਨੂੰ ਕੀ ਕਹਿ ਦਿੱਤਾ ਸੀ, ਜਿਹੜੀ ਗੱਲ ਤੋਂ ਰੌਲਾ ਪੈ ਗਿਆ, ਸੁਣੋ।
ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ, ਤਾਂ ਤੁਸੀਂ ਤਾਂ ਪਰਮਾਤਮਾ ਸੁਣਦਾ ਹੈ। ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ, ਵਿਹਲੇ ਤਾਂ ਹੈਗੇ ਨੇ ਹੁਣ। ਗੱਲ ਨਹੀਂ ਬਾਤ ਨਹੀਂ, ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਈਆ ਗੋਲਕਾਂ ਦਾ ਵੰਡ ਕੇ ਹੁਣ ਛੇਤੀ ਬਣਾਓ, ਕਹਿੰਦਾ ਮੁੱਖ ਮੰਤਰੀ। ਕੱਲ ਮੈਂ ਸੁਣ ਰਿਹਾ ਸੀ, ਕਹਿੰਦਾ ਲੋਕ ਕਹਿੰਦੇ 27 ਛੇਤੀ ਨਹੀਂ ਆ ਸਕਦੀ। ਮਤਲਬ ਮੈਂ ਕਿਹਾ ਲੋਕ ਤਾਂ ਕਾਹਨੂੰ ਕਹਿੰਦੇ ਨੇ, ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਉਂਦਾ। ਛੇਤੀ ਵੀ ਆ ਜੇ ਕੋਈ ਗੱਲ ਨਹੀਂ, ਪਹਿਲਾਂ ਪਵਾ ਲਓ, ਲੋਕ ਕਰ ਦੇਣਗੇ ਨਿਬੇੜੇ। ਸਭ ਪਤਾ ਲੋਕਾਂ ਨੂੰ ਜੀ, ਪਬਲਿਕ ਹੈ, ਸਭ ਜਾਣਤੀ ਹੈ। ਚਲੋ ਇਸ ਕਚਹਿਰੀ 'ਚ ਬਚ ਜਾਓਗੇ, ਵਕੀਲ ਵੱਡੇ ਕਰ ਲਓਗੇ, ਸਿਫਾਰਸ਼ਾਂ ਲਾ ਲਓਗੇ, ਗਵਾਹ ਮੁਕਰਾ ਲਓਗੇ, ਪਰਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ? ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਨਿਬੇੜੇ ਉੱਥੇ ਸੱਚੇ ਹੁੰਦੇ ਨੇ। ਤਾਂ ਦੇਖ ਲਓ ਫਿਰ ਅਕਾਲੀ ਦਲ ਦਾ ਹਾਲ। ਅਰਦਾਸ ਕਰ ਬੈਠੇ ਕਿਤੇ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ, ਉਹਨਾਂ ਦਾ ਕੱਖ ਨਾ ਰਹੇ। ਉਦੋਂ ਸੁਣ ਲਈ ਕਿਤੇ ਪਰਮਾਤਮਾ ਨੇ। ਪਰਮਾਤਮਾ ਵਾਲੀ ਚੱਕੀ ਜਿਹੜੀ ਹੈ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਰਸਿਮਰਤ ਕੌਰ ਬਾਦਲ ਨੂੰ ਕੀ ਕਿਹਾ, ਤੁਸੀਂ ਚੰਗੀ ਤਰ੍ਹਾਂ ਸੁਣਿਆ। ਯਾਨੀ ਉਹਨਾਂ ਨੇ ਕਿਹਾ, ਕਹਿੰਦਾ ਹੁਣ ਇਹ ਵਿਹਲੇ ਨੇ, ਵੀਰਵਾਰ ਨੂੰ ਕਹਿੰਦਾ ਪੁੱਛਾਂ ਕੱਢਿਆ ਕਰਨ, ਚੌਂਕੀ ਲਾ ਲਿਆ ਕਰਨ, ਇਹ ਕੋਈ ਬਾਹਲੀ ਵੱਡੀ ਮਾੜੀ ਚੰਗੀ ਗੱਲ ਨਹੀਂ ਹੈ। ਯਾਨੀ ਉਹਨਾਂ ਨੇ ਇੱਕ ਮੁੱਦਾ ਬਣਾ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਉਹਨਾਂ ਔਰਤਾਂ ਦੁਆਰਾ, ਜਿਹੜੀਆਂ ਜਾਣ ਬੁੱਝ ਕੇ ਪੰਜਾਬ ਦੇ ਹੀ ਮੁੱਖ ਮੰਤਰੀ ਦੇ ਖਿਲਾਫ ਖੜੀਆਂ ਕੀਤੀਆਂ ਗਈਆਂ ਨੇ। ਇਹਨੂੰ ਇੱਕ ਇਸ਼ੂ, ਇੱਕ ਮੁੱਦਾ ਬਣਾ ਲਿਆ ਗਿਆ, ਪਰ ਇਹ ਐਡਾ ਵੱਡਾ ਮੁੱਦਾ ਹੈ ਨਹੀਂ। ਇਹੋ ਜਿਹੀਆਂ ਗੱਲਾਂ ਤਾਂ ਸੁਖਬੀਰ ਸਿੰਘ ਬਾਦਲ ਵਰਗੇ ਪਤਾ ਨਹੀਂ ਕਿੰਨੀਆਂ ਕੁ ਕਰ ਰਹੇ ਨੇ। ਹੁਣ ਜਿਹੜੀ ਹਰਸਿਮਰਤ ਕੌਰ ਬਾਦਲ ਨੇ ਇਹ ਔਰਤਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਇਸੇ ਗੱਲ ਦੀ ਵਜ੍ਹਾ ਦੇ ਨਾਲ ਖੜੇ ਕੀਤਾ ਸੀ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਇਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਾਗਲ ਕਹਿ ਰਹੇ ਨੇ, ਕਈ ਵਾਰ ਪਾਗਲ ਕਿਹਾ, ਤਾਂ ਫਿਰ ਹੁਣ ਤੁਸੀਂ ਇਹ ਵੇਖੋ ਕਿ ਉਹ ਉਹਦੇ ਉੱਤੇ ਕੋਈ ਦੋਸ਼ ਲਾਉਣਗੇ? ਇਹ ਜਿਹੜੀ ਰਾਜਨੀਤੀ ਹੈ, ਇਹਦੇ ਵਿੱਚ ਕੋਈ ਵੀ ਕਿਸੇ ਨੂੰ ਕੁਝ ਕਹਿੰਦਾ ਦਾਇਰੇ ਦੇ ਵਿੱਚ ਰਹਿ ਕੇ, ਤਾਂ ਉਹਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਹੋ ਸਕਦਾ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਇਹਨਾਂ ਨੇ ਇੰਨੀ ਕੁ ਗੱਲ ਤੋਂ ਕਿ ਚੌਂਕੀ ਲਾ ਲਿਆ ਕਰਨ ਵੀਰਵਾਰ ਨੂੰ, ਇਹ ਵਿਹਲੇ ਨੇ ਬਾਦਲ ਕੇ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੂੰਹੋਂ ਤੁਸੀਂ ਗੱਲ ਸੁਣੀ ਹੈ। ਇਸ ਗੱਲ ਨੂੰ ਬਹੁਤ ਵੱਡਾ ਮੁੱਦਾ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਲੋਕਾਂ ਦਾ ਧਿਆਨ ਭਟਕਾ ਕੇ ਇਹਨਾਂ ਨੂੰ ਲੱਗਦਾ ਕਿ ਅਸੀਂ ਵਾਪਸੀ ਪੰਜਾਬ ਦੇ ਅੰਦਰ ਕਰਾਂਗੇ, ਪਰ ਨਹੀਂ, ਕਿਉਂਕਿ ਪੰਜਾਬ ਦੀ ਜਨਤਾ ਸਭ ਜਾਣਦੀ ਹੈ। ਇਹ ਮੁੱਖ ਮੰਤਰੀ ਨੇ ਵੀ ਕਿਹਾ, ਅਸੀਂ ਵੀ ਕਹਿੰਦੇ ਹਾਂ, ਪੰਜਾਬ ਦੇ ਅੰਦਰ ਜੇਕਰ ਅਕਾਲੀ ਦਲ ਚੰਗਾ ਹੁੰਦਾ ਤਾਂ 25 ਸਾਲ ਤੱਕ ਰਾਜ ਕਰ ਚੁੱਕਿਆ, ਬਲਕਿ 25 ਸਾਲਾਂ ਤੱਕ ਉਹਨਾਂ ਨੇ ਪੰਜਾਬ ਨੂੰ ਲੁੱਟਿਆ। ਵੱਡਾ ਖਜ਼ਾਨਾ ਇਹਨਾਂ ਦੇ ਘਰ ਦੇ ਅੰਦਰ ਕਹਿੰਦੇ ਜੀ ਹਲੇ ਵੀ ਦੱਬਿਆ ਹੋਇਆ, 25 ਸਾਲਾਂ ਤੋਂ ਲੁੱਟਿਆ ਹੋਇਆ ਪੰਜਾਬ ਇਹਨਾਂ ਦੇ ਘਰ ਦੇ ਅੰਦਰ ਪਿਆ। ਇੱਕ ਗੱਲ ਸਮਝਣ ਵਾਲੀ ਹੈ, ਜਿਹੜੇ ਲੋਕ 25 ਸਾਲਾਂ ਤੱਕ ਸਾਡੇ ਪੰਜਾਬ ਦਾ ਕੁਝ ਨਹੀਂ ਸਵਾਰ ਸਕੇ, ਉਹ ਲੋਕ ਹੁਣ ਕਹਿੰਦੇ ਜੀ ਸਾਡੀ ਵਾਪਸੀ ਕਰਵਾ ਦਿਓ ਤੇ ਅਸੀਂ ਪੰਜਾਬ ਨੂੰ ਖੁਸ਼ਹਾਲ ਕਰ ਦੇਣਾ। ਪੰਜਾਬ ਨੂੰ ਜਿੰਨਾ ਕੀਤਾ ਬਰਬਾਦ ਕੀਤਾ। ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਕਿਉਂ ਆ? ਸਭ ਤੋਂ ਵੱਡਾ ਸਵਾਲ। ਚਿੱਟੇ ਦੀ ਸਮਗਲਿੰਗ ਕਰਦਾ ਸੀ, ਭੁੱਕੀ ਦੇ ਟਰੱਕ ਟਪਾਉਂਦੇ ਸੀ, ਕਿਉਂਕਿ ਜਦੋਂ ਭੋਲਾ ਤਸਕਰ ਫੜਿਆ ਗਿਆ ਇਹਨਾਂ ਹੀ ਬਾਦਲਾਂ ਨੇ, ਤਾਂ ਉਹਨੇ ਕੀ ਕਿਹਾ ਸੀ? ਕਹਿੰਦਾ ਬਿਕਰਮ ਮਜੀਠੀਆ ਮੇਰੇ ਨਾਲ, ਇਹੀ ਗੱਲ ਕਹੀ ਸੀ। ਤੇ ਪੰਜਾਬ ਦੇ ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਜਾਣ ਗਏ ਨੇ, ਅਕਾਲ ਤਖਤ ਸਾਹਿਬ ਤੋਂ ਵੀ ਨਕਾਰੇ ਗਏ ਨੇ, ਸਿੱਖ ਕੌਮ ਦੇ ਵੀ ਦੋਸ਼ੀ ਨੇ, ਬਹੁਤ ਸਾਰੇ ਸਿੱਖ ਮਰਵਾਏ ਨੇ, ਕਈ ਸਾਰੀਆਂ ਗਲਤੀਆਂ ਵੀ ਮੰਨੀਆਂ ਨੇ, ਐਕਸੈਪਟ ਕਰਕੇ ਭਾਂਡੇ ਵੀ ਮਾਂਜੇ, ਜੁੱਤੀਆਂ ਵੀ ਝਾੜੀਆਂ ਅਕਾਲ ਤਖਤ ਸਾਹਿਬ ਤੇ। ਤਾਂ ਹੁਣ ਤੁਸੀਂ ਇਹ ਵੇਖੋ ਵੀ ਜਿਹੜੇ ਲੋਕ ਆਪਣੇ ਮੂੰਹ ਦੇ ਨਾਲ ਕਈ ਵਾਰ ਗਲਤੀਆਂ ਮਹਿਸੂਸ ਕਰਕੇ ਉੱਥੇ ਮਾਫੀ ਮੰਗ ਚੁੱਕੇ ਨੇ, ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿਹੜੀ ਗੱਲ ਦੀ ਹੁਣ ਸੱਚਾਈ ਪੇਸ਼ ਕਰਨਗੇ, ਕਿਹੜੇ ਮੂੰਹ ਦੇ ਨਾਲ ਕਹਿ ਰਹੇ ਨੇ? ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਐਸੀ ਲੱਤ ਮਾਰੀ ਹੈ ਕਿ ਘਰਾਂ ਦੇ ਵਿੱਚ ਕੁੰਡੇ ਲਾ ਦਿੱਤੇ ਨੇ। ਪਰ ਹੁਣ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ ਲਗਾਤਾਰ ਯਾਨੀ ਮਾੜਾ ਚੰਗਾ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਖੁਦ ਨਹੀਂ ਕਹਿ ਰਹੇ, ਵੇਖੋ ਕਿਵੇਂ ਤੀਰ ਚਲਾ ਰਹੇ ਨੇ। ਇੱਕ ਪਾਸੇ ਹਰਸਿਮਰਤ ਕੌਰ ਬਾਦਲ ਦੁਆਰਾ ਜਨਾਨੀਆਂ ਇਕੱਠੀਆਂ ਕੀਤੀਆਂ ਗਈਆਂ ਨੇ ਕਿ ਤੁਸੀਂ ਮੁੱਖ ਮੰਤਰੀ ਦੇ ਖਿਲਾਫ ਬੋਲੋ, ਇੱਕ ਮਾਹੌਲ ਬਣ ਜਾਣਾ। ਕਈ ਸਾਰੇ ਚੈਨਲ ਨੇ ਜਿਨ੍ਹਾਂ ਦੇ ਉੱਤੇ ਉਹਨਾਂ ਦੀਆਂ ਇੰਟਰਵਿਊਆਂ ਚੱਲਦੀਆਂ ਨੇ, ਔਰ ਉਸ ਤੋਂ ਪਹਿਲਾਂ ਕਈ ਸਾਰੇ ਬੰਦੇ ਖੜੇ ਕੀਤੇ ਗਏ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦਾ ਕੰਮ ਕਰ ਰਹੇ ਨੇ। ਇਹ ਗੱਲ ਨੂੰ ਸੋਚਣਾ ਪੈਣਾ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਅਕਾਲੀਆਂ ਨੇ ਹਰ ਸਾਜ਼ਿਸ਼ ਖੇਡਣੀ ਹੈ ਕਿ ਸਾਡੀ ਸਰਕਾਰ ਕਿਵੇਂ ਨਾ ਕਿਵੇਂ ਆ ਜੇ ਤੇ ਫੇਰ ਅਸੀਂ ਬਦਲੇ ਲੈਣੇ ਆ ਪੰਜਾਬ ਦੇ ਮੁੱਖ ਮੰਤਰੀ ਤੋਂ ਤੇ ਪੰਜਾਬ ਦੇ ਲੋਕਾਂ ਤੋਂ। ਹੁਣ ਤਾਂ ਤੁਹਾਡੇ ਸਾਹਮਣੇ ਹੱਥ ਵੀ ਜੋੜਨਗੇ ਪੰਜਾਬ ਦੀ ਜਨਤਾ ਦੇ ਸਾਹਮਣੇ, Sukhbir Badal ਦੇ ਢੰਗ ਦੇਖੇ ਆ। ਤਾਂ ਜੇਕਰ ਇਹਨਾਂ ਦੀ ਸੱਤਾ ਪੰਜਾਬ ਦੇ ਅੰਦਰ ਆ ਗਈ, ਇਹੀ ਹੱਥ ਤੁਹਾਡੇ ਉੱਤੇ ਡੰਡਾ ਚਲਾਉਣਗੇ, ਇਹ ਗੱਲ ਪੱਕੀ ਹੈ। ਕਿਉਂਕਿ ਪਹਿਲਾਂ ਵੀ ਇਹਨਾਂ ਦੇ ਰਾਜ ਦੇ ਅੰਦਰ ਸਰਵੇ ਕਰਵਾ ਲਿਓ, ਜਿੰਨੇ ਮਰਜ਼ੀ ਲੋਕਾਂ ਨੂੰ ਪੁੱਛ ਲਿਓ, ਗੁੰਡਾ ਰਾਜ ਰਿਹਾ। ਇਸ ਕਰਕੇ ਅਕਾਲੀ ਦਲ ਨੂੰ ਘਰੇ ਬਿਠਾਇਆ ਗਿਆ, ਪੰਜਾਬ ਦੇ ਹੀ ਲੋਕਾਂ ਨੇ ਚੁਣਿਆ, ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਵਾੜਿਆ ਅੰਦਰ, ਕਿਉਂਕਿ ਇਹਨਾਂ ਨੂੰ 25 ਸਾਲਾਂ ਤੱਕ ਟਾਈਮ ਦਿੱਤਾ ਸੀ। 25 ਸਾਲਾਂ ਦੇ ਵਿੱਚ ਪੰਜਾਬ ਦੀ ਕਿਹੜੀ ਦਸ਼ਾ ਹੋਈ ਹੈ, ਉਹ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਬਸ ਇੱਕ ਗੱਲ ਜ਼ਰੂਰ ਹੈ, ਕਹਿੰਦੇ ਜੀ ਅਸੀਂ ਬਠਿੰਡੇ ਦੇ ਵਿੱਚ ਸੜਕਾਂ ਬਣਾਤੀਆਂ। ਭਲਾ ਇੱਕ ਮੁੱਦਾ ਪੰਜਾਬ ਦਾ, ਬਹੁਤ ਸਾਰੇ ਮੁੱਦੇ ਨੇ। ਹੁਣ ਤੁਸੀਂ ਵੇਖੋ ਵੀ ਪ੍ਰਵਾਸੀਆਂ ਦਾ ਮੁੱਦਾ ਹੈ, ਇਹ ਬੜਾ ਹਾਈਲਾਈਟ ਮੁੱਦਾ ਹੈ। ਪੰਜਾਬ ਨੂੰ ਇਹਨਾਂ ਪ੍ਰਵਾਸੀਆਂ ਦੁਆਰਾ ਬਹੁਤ ਵੱਡੀ ਪੀੜਾ ਸਹਿਣੀ ਪੈ ਰਹੀ ਹੈ। ਪੰਜਾਬ ਦੀ ਸਰਕਾਰ ਦੇ ਸਾਹਮਣੇ ਵੀ ਅਪੀਲ ਹੈ ਕਿ ਭਾਈ ਇਹਨਾਂ ਗੱਲਾਂ ਬਾਤਾਂ ਤੇ ਕੋਈ ਨਾ ਕੋਈ ਕਾਨੂੰਨ ਬਣਨਾ ਚਾਹੀਦਾ। ਜੇਕਰ ਕੋਈ ਪ੍ਰਵਾਸੀ ਇੱਥੇ ਰਹਿੰਦਾ ਤਾਂ ਉਹਦੀ ਪੂਰੀ ਵੈਰੀਫਿਕੇਸ਼ਨ ਕਰਕੇ ਉਹਨੂੰ ਇੱਥੇ ਰੱਖਣਾ ਚਾਹੀਦਾ, ਨਹੀਂ ਤਾਂ ਅਲਾਉ ਨਹੀਂ ਹੋਣਾ ਚਾਹੀਦਾ ਪੰਜਾਬ ਦੇ ਅੰਦਰ। ਜਿਵੇਂ ਕਿ ਸਾਡਾ ਪੰਜਾਬੀਆਂ ਦਾ ਕੋਈ ਹੱਕ ਨਹੀਂ ਹੈ, ਹਿਮਾਚਲ ਦੇ ਵਿੱਚ ਜ਼ਮੀਨ ਨਹੀਂ ਲੈ ਸਕਦੇ, ਰਾਜਸਥਾਨ ਦੇ ਵਿੱਚ ਨਹੀਂ ਲੈ ਸਕਦੇ, ਕਿਤੇ ਹੋਰ ਨਹੀਂ ਲੈ ਸਕਦੇ। ਬਹੁਤ ਸਾਰੀਆਂ ਸਟੇਟਾਂ ਦਾ ਕਾਨੂੰਨ ਹੈ ਕਿ ਸਾਡੇ ਪੰਜਾਬੀਆਂ ਨੂੰ ਤਾਂ ਅਧਿਕਾਰ ਹੀ ਹੈ ਨਹੀਂ ਯਾਰ। ਪਰ ਜਿਹੜਾ ਸਾਡਾ ਪੰਜਾਬ ਹੈ ਤਾਂ ਸ਼ਾਮਲਾਟ ਹੈ, ਕੋਈ ਵੀ ਆ ਕੇ ਬਹਿ ਜਾਂਦਾ।
ਸੋ ਇਸ ਕਰਕੇ ਪੰਜਾਬ ਦੀ ਸਰਕਾਰ ਨੂੰ ਕਾਨੂੰਨ ਤਾਂ ਬਣਾਉਣਾ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਲੋਕ ਵੱਡੇ ਪੱਧਰ ਦੇ ਉੱਤੇ ਅੱਜ ਵੀ ਮੌਜੂਦ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਅਕਾਲੀ ਦਲ ਨੂੰ ਜੇਕਰ ਪਿੱਛੇ ਰੱਖਣਾ, ਪੰਜਾਬ ਦੇ ਲੋਕਾਂ ਨੂੰ ਬਚਾਉਣਾ, ਤਾਂ ਮੁੱਖ ਮੰਤਰੀ ਨੂੰ ਇਸ ਗੱਲਾਂ ਤੇ ਪਹਿਰਾ ਦੇਣਾ ਚਾਹੀਦਾ ਜਿਹੜੀਆਂ ਗੱਲਾਂ ਨੂੰ ਪੰਜਾਬ ਦੇ ਲੋਕ ਕਹਿੰਦੇ ਨੇ, ਯਾਨੀ ਮੁੱਦੇ ਨੇ ਜਿਹੜੇ ਅਹਿਮ ਮੁੱਦੇ ਨੇ, ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਸੰਭਾਲਣਾ ਚਾਹੀਦਾ। ਬਹੁਤ ਸਾਰੇ ਮੁੱਦੇ ਨੇ, ਅਕਸਰ ਸਾਰੇ ਪੰਜਾਬੀ ਜਾਣਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।